ਅੰਮ੍ਰਿਤਪਾਲ ਹੁਣ ਡਿਬਰੂਗੜ੍ਹ ਜੇਲ੍ਹ ਚੋਂ ਬਾਹਰ ਆ ਰਿਹਾ ਹੈ, ਪਰ ਨਾਲ ਦੀ ਨਾਲ ਹੀ ਬਹੁਤ ਵੱਡੇ ਸਵਾਲ ਖੜੇ ਹੋ ਗਏ ਨੇ ਜਿਨ੍ਹਾਂ ਦੀ ਚਰਚਾ ਭਖ ਗਈ ਹੈ। ਅੰਮ੍ਰਿਤਪਾਲ ਨੂੰ ਜਿਸ ਤਰੀਕੇ ਦੇ ਨਾਲ ਪੰਜ ਤਰੀਕ ਨੂੰ ਜੇਲ੍ਹ ਤੋਂ ਬਾਹਰ ਆ ਕੇ ਐਮਪੀ ਦੀ ਸਹੁੰ ਚੁੱਕਣ ਦੀ ਇਜਾਜ਼ਤ ਦਿੱਤੀ ਗਈ ਹੈ ਔਰ ਜਿਹੜੀਆਂ ਸ਼ਰਤਾਂ ਲਾਈਆਂ ਗਈਆਂ ਨੇ, ਇਹਦੇ ਉੱਪਰ ਤਮਾਮ ਤਰ੍ਹਾਂ ਦੇ ਸਵਾਲਾਂ ਨੇ ਚਰਚਾ ਮੱਲ ਲਈ ਹੈ। ਤੁਸੀਂ ਇਹਦੇ ਬਾਰੇ ਆਪਣਾ ਕਮੈਂਟ ਜ਼ਰੂਰ ਲਿਖਿਓ ਕਿ ਤੁਹਾਨੂੰ ਇਹ ਸਾਰੇ ਕੁਝ ਬਾਰੇ ਕੀ ਲੱਗਦਾ ਹੈ। ਵੱਡੇ ਸਵਾਲ ਨੇ ਕਿ ਕੀ ਅੰਮ੍ਰਿਤਪਾਲ ਸਿੱਧਾ ਜੇਲ੍ਹ ਤੋਂ ਪਾਰਲੀਮੈਂਟ ਸਹੁੰ ਚੁੱਕਣ ਜਾਏਗਾ ਜਾਂ ਉਹ ਪੰਜਾਬ ਵੀ ਆਏਗਾ? ਜਿਹੜੇ ਖੰਡੂਰ ਸਾਹਿਬ ਹਲਕੇ ਤੋਂ ਉਹ ਜਿੱਤਿਆ, ਕੀ ਉਹਨਾਂ ਲੋਕਾਂ ਨੂੰ ਮਿਲਣ ਦੀ ਇਜਾਜ਼ਤ ਦਿੱਤੀ ਗਈ ਹੈ ਕਿ ਨਹੀਂ ਦਿੱਤੀ ਗਈ? ਕੀ ਅੰਮ੍ਰਿਤਪਾਲ ਆਪਣੇ ਘਰ ਆ ਸਕੇਗਾ ਕਿ ਨਹੀਂ ਆ ਸਕੇਗਾ? ਕਿੰਨੀ ਇਜਾਜ਼ਤ ਮਿਲੀ ਹੈ ਤੇ ਕਿਹੜੀਆਂ ਸ਼ਰਤਾਂ ਲੱਗੀਆਂ ਨੇ ਤੇ ਸਾਰਾ ਕੁਝ ਕਿਵੇਂ ਹੋਇਆ, ਇਹਦੇ ਤੇ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦਿਆਂ ਕਿ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁੱਕਣ ਦੀ ਇਜਾਜ਼ਤ ਮਿਲ ਗਈ ਹੈ। ਪੰਜ ਤਰੀਕ ਨੂੰ ਅੰਮ੍ਰਿਤਪਾਲ ਸਿੰਘ ਪਾਰਲੀਮੈਂਟ ਦੇ ਵਿੱਚ ਜਿਹੜਾ ਸਪੀਕਰ ਦਾ ਚੈਂਬਰ ਹੁੰਦਾ ਹੈ, ਉੱਥੇ ਆਪਣੇ ਐਮਪੀਸ਼ਿਪ ਦੀ ਸਹੁੰ ਚੁੱਕੇਗਾ। ਉਹਨਾਂ ਤੋਂ ਪਹਿਲਾਂ ਐਨਆਈਏ ਨੇ ਰਾਸ਼ਿਦ ਇੰਜੀਨੀਅਰ, ਜਿਹੜਾ ਬਾਰਾਮੁੱਲਾ ਕਸ਼ਮੀਰ ਤੋਂ ਜਿੱਤਿਆ ਹੋਇਆ, ਉਹਨੂੰ ਇਜਾਜ਼ਤ ਦਿੱਤੀ ਸੀ। ਇਹ ਦੋਨੋਂ ਇਕੱਠੇ ਸਹੁੰ ਚੁੱਕਣਗੇ, ਰਾਸ਼ਿਦ ਵੀ ਤੇ ਅੰਮ੍ਰਿਤਪਾਲ ਸਿੰਘ ਵੀ। ਔਰ ਕੱਲ ਜਿਹੜੇ ਭਾਈ ਸਰਬਜੀਤ ਸਿੰਘ ਖਾਲਸਾ, ਜਿਹੜੇ ਫਰੀਦਕੋਟ ਤੋਂ ਚੋਣ ਜਿੱਤੇ ਨੇ, ਉਹਨਾਂ ਨੇ ਪਾਰਲੀਮੈਂਟ ਦੇ ਸਪੀਕਰ ਨਾਲ, ਲੋਕ ਸਭਾ ਦੇ ਸਪੀਕਰ ਨਾਲ ਗੱਲ ਕੀਤੀ ਸੀ, ਓਮ ਬਿਰਲਾ ਦੇ ਨਾਲ ਘਰ ਜਾ ਕੇ, ਤੇ ਮੰਗ ਰੱਖੀ ਸੀ ਕਿ ਤੁਸੀਂ ਇਜਾਜ਼ਤ ਕਿਉਂ ਨਹੀਂ ਦੇ ਰਹੇ ਸਹੁੰ ਚੁੱਕਣ ਦੀ? ਜਦੋਂ ਸਭ ਤੋਂ ਵੱਡੀ ਲੀਡ ਦੇ ਨਾਲ ਲੋਕਾਂ ਨੇ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਤਾਂ ਫਿਰ ਉਸ ਨੂੰ ਇਜਾਜ਼ਤ ਦੇਣੀ ਚਾਹੀਦੀ ਹੈ। ਤਾਂ ਉਸ ਤੋਂ ਬਾਅਦ ਇਹ ਵੱਡੀ ਖਬਰ ਨਿਕਲ ਕੇ ਆਈ ਕਿ ਇਜਾਜ਼ਤ ਮਿਲ ਗਈ ਹੈ ਤੇ ਅੰਮ੍ਰਿਤਪਾਲ ਦੇ ਪਰਿਵਾਰ ਵਾਲਿਆਂ ਨੇ ਵੀ ਵੱਡੀਆਂ ਗੱਲਾਂ ਕੀਤੀਆਂ ਨੇ। ਅੰਮ੍ਰਿਤਪਾਲ ਦੇ ਪਿਤਾ, ਚਾਚਾ ਤੇ ਦੂਸਰੇ ਸੰਗੀਆਂ ਨੇ ਇਹਦੇ ਉੱਪਰ ਵੱਡੀ ਗੱਲ ਕੀਤੀ ਹੈ, ਕਿਉਂਕਿ ਅੰਮ੍ਰਿਤਪਾਲ ਨੂੰ ਜਦੋਂ ਹੁਣ ਜੇਲ੍ਹ ਚੋਂ ਬਾਹਰ ਲਿਆਂਦਾ ਜਾਏਗਾ ਸਹੁੰ ਚੁੱਕਣ ਦੇ ਲਈ, ਤਾਂ ਉਹਦੇ ਲਈ ਕਈ ਸ਼ਰਤਾਂ ਲਾਈਆਂ ਗਈਆਂ ਨੇ। ਪਹਿਲੀ ਸ਼ਰਤ ਵੀ ਅੰਮ੍ਰਿਤਪਾਲ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਪੰਜਾਬ ਨਹੀਂ ਆ ਸਕੇਗਾ। ਚਾਰ ਦਿਨ ਦੀ ਪਰੋਲ ਅੰਮ੍ਰਿਤਪਾਲ ਨੂੰ, ਪਰੋਲ ਨਹੀਂ ਕਹਿ ਸਕਦੇ, ਚਾਰ ਦਿਨ ਦੀ ਜੇਲ੍ਹ ਤੋਂ ਛੁੱਟੀ ਮਿਲੀ ਹੈ ਅੰਮ੍ਰਿਤਪਾਲ ਨੂੰ ਸਹੁੰ ਚੁੱਕਣ ਲਈ। ਚਾਰ ਦਿਨ ਦੀ ਇਸ ਕਰਕੇ ਕਿਉਂਕਿ ਜਿਹੜੀ ਡਿਬਰੂਗੜ੍ਹ ਜੇਲ੍ਹ 'ਚ ਅੰਮ੍ਰਿਤਪਾਲ ਬੰਦ ਹੈ, ਉਹ ਦਿੱਲੀ ਤੋਂ ਕਾਫੀ ਦੂਰ ਹੈ। ਹਵਾਈ ਜਹਾਜ਼ ਦੇ ਲਈ ਰਾਹੀਂ ਆਇਆ ਜਾਣਾ ਤੇ ਹਵਾਈ ਜਹਾਜ਼ ਰਾਹੀਂ ਵਾਪਸ ਜਾਇਆ ਜਾਣਾ ਤੇ ਸਪੈਸ਼ਲ ਫੌਜ ਦਾ ਜਹਾਜ਼ ਜਿਹੜਾ ਇਸ ਕੰਮ ਲਈ ਵਰਤਿਆ ਜਾਣਾ। ਪੰਜਾਬ ਦੀ ਪੁਲਿਸ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ ਚੋਂ ਲੈਣ ਉੱਥੇ ਪਹੁੰਚ ਗਈ ਹੈ। ਕਾਗਜ਼ੀ ਕਾਰਵਾਈ ਸ਼ੁਰੂ ਹੋ ਚੁੱਕੀ ਹੋਈ ਹੈ ਔਰ ਅੰਮ੍ਰਿਤਪਾਲ ਸਿੱਧਾ ਹੀ ਇੱਕ ਦਿਨ ਆਉਣ, ਇੱਕ ਦਿਨ ਜਾਣ, ਇੱਕ ਦਿਨ ਸਹੁੰ ਚੁੱਕਣ ਦਾ ਔਰ ਇੱਕ ਦਿਨ ਐਕਸਟਰਾ ਇਸ ਕਰਕੇ ਰੱਖਿਆ ਗਿਆ ਤਾਂ ਕਿ ਕਿਸੇ ਦਿਨ ਮੌਸਮ ਖਰਾਬ ਹੋ ਸਕਦਾ ਤੇ ਫਿਰ ਜਿਹੜਾ ਹਵਾਈ ਜਹਾਜ਼ ਦੀ ਜਿਹੜੀ ਫਲਾਈਟ ਆ, ਉਹਨੂੰ ਉੱਡਣ ਦੇ ਵਿੱਚ ਦਿੱਕਤ ਆ ਸਕਦੀ ਹੈ। ਇਸ ਕਰਕੇ ਜੇਲ੍ਹ ਤੋਂ ਬਾਹਰ ਆਉਣ ਦੇ ਲਈ ਚਾਰ ਦਿਨ ਰੱਖੇ ਗਏ ਨੇ। ਹੁਣ ਇਹਨਾਂ ਚਾਰਾਂ ਦਿਨਾਂ 'ਚ ਪਹਿਲੀ ਸ਼ਰਤ ਕਿ ਉਹ ਪੰਜਾਬ ਨਹੀਂ ਆ ਸਕੇਗਾ, ਦੂਜੀ ਸ਼ਰਤ ਕਿ ਅੰਮ੍ਰਿਤਪਾਲ ਆਪਦੇ ਹਲਕੇ ਖੰਡੂਰ ਸਾਹਿਬ, ਜਿੱਥੋਂ ਉਹ ਜਿੱਤਿਆ, ਉੱਥੇ ਨਹੀਂ ਜਾ ਸਕੇਗਾ, ਤੀਜੀ ਸ਼ਰਤ ਆਪਣੇ ਘਰ ਨਹੀਂ ਆ ਸਕੇਗਾ, ਚੌਥੀ ਸ਼ਰਤ ਉਹ ਮੀਡੀਆ ਦੇ ਵਿੱਚ ਕੋਈ ਬਿਆਨ ਨਹੀਂ ਦੇ ਸਕੇਗਾ। ਔਰ ਇਜਾਜ਼ਤ ਜਿਹੜੀ ਮਿਲੀ ਹੈ ਇੰਨੀ ਕੁ ਹੈ ਕਿ ਇੱਕ ਘੰਟਾ ਪਾਰਲੀਮੈਂਟ ਦੇ ਰੈਸਟ ਹਾਊਸ ਦੇ ਵਿੱਚ ਅੰਮ੍ਰਿਤਪਾਲ ਆਪਣੇ ਪਰਿਵਾਰ ਨੂੰ ਮਿਲ ਸਕੇਗਾ, ਤੇ ਪਰਿਵਾਰ ਦੇ ਵਿੱਚੋਂ ਉਹਦੇ ਇਕੱਲੇ ਪਿਤਾ ਦੇ ਜਾਣ ਦੀ ਹੀ ਸੰਭਾਵਨਾ ਜਿਹੜੀ ਆ ਹੁਣ ਤੱਕ ਸਾਹਮਣੇ ਆ ਰਹੀ ਹੈ, ਬਾਕੀਆਂ ਦੀ ਨਹੀਂ। ਸੋ ਇੰਨੀ ਕੁ ਇਜਾਜ਼ਤ ਮਿਲੀ ਹੈ। ਬੜੀ ਸਖਤ ਪੁਲਿਸ ਸੁਰੱਖਿਆ ਦੇ ਵਿੱਚ ਅੰਮ੍ਰਿਤਪਾਲ ਨੂੰ ਜੇਲ੍ਹ ਚੋਂ ਲਿਆਂਦਾ ਜਾਏਗਾ। ਪਰ ਨਾਲ ਦੀ ਨਾਲ ਇੱਥੇ ਨਵਾਂ ਆਵਾਜ਼ ਉੱਠਣੀ ਸ਼ੁਰੂ ਹੋ ਗਈ ਹੈ। ਉਹ ਆਵਾਜ਼ ਕਹਿੰਦੀ ਹੈ ਕਿ ਅੰਮ੍ਰਿਤਪਾਲ ਨੂੰ ਹੁਣ ਐਨਐਸਏ ਹਟਾ ਕੇ ਜੇਲ੍ਹ ਚੋਂ ਰਿਹਾ ਕਰ ਦਿੱਤਾ ਜਾਣਾ ਚਾਹੀਦਾ, ਕਿਉਂਕਿ ਉਹ ਪੰਜਾਬ ਦੀ ਸਭ ਤੋਂ ਵੱਧ ਲੀਡ ਨਾਲ ਜਿੱਤਿਆ, ਲੱਖਾਂ ਲੋਕਾਂ ਦੀ ਆਵਾਜ਼ ਅੰਮ੍ਰਿਤਪਾਲ ਬਣਿਆ, ਕਾਨੂੰਨੀ ਤੇ ਸੰਵਿਧਾਨਕ ਤਰੀਕੇ ਨਾਲ ਜਿੱਤਿਆ। ਇੱਥੇ ਨਾਲ ਹੀ ਅੰਮ੍ਰਿਤਪਾਲ ਤੇ ਸਵਾਲ ਚੁੱਕਣ ਵਾਲੇ ਵੀ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਆਪਣੇ ਬਿਆਨਾਂ ਤੇ ਖੜਿਆ ਨਹੀਂ। ਉਹ ਕਹਿੰਦਾ ਸੀ ਅਸੀਂ ਸੰਵਿਧਾਨ ਨੂੰ, ਪਾਰਲੀਮੈਂਟ ਨੂੰ, ਚੋਣਾਂ ਨੂੰ ਨਹੀਂ ਮੰਨਦੇ, ਤੇ ਹੁਣ ਉਹ ਇਹ ਸਾਰੇ ਦੇ ਵਿੱਚ ਆਪ ਕਿਉਂ ਆ ਗਿਆ? ਸਵਾਲ ਚੁੱਕਣ ਵਾਲੇ ਵੀ ਕਹਿੰਦੇ ਨੇ ਵੀ ਹੁਣ ਅੰਮ੍ਰਿਤਪਾਲ ਤੋਂ ਸਰਕਾਰਾਂ ਨੂੰ ਤੇ ਸਿਸਟਮ ਨੂੰ ਕੋਈ ਦਿੱਕਤ ਹੀ ਨਹੀਂ। ਦਿੱਕਤ ਉਹਦੀ ਇਸੇ ਗੱਲ ਤੋਂ ਸੀ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਮੈਂ ਪਾਰਲੀਮੈਂਟ ਨੂੰ ਨਹੀਂ ਮੰਨਦਾ, ਮੈਂ ਇਸ ਦੇਸ਼ ਨੂੰ ਨਹੀਂ ਮੰਨਦਾ। ਜਦੋਂ ਉਹ ਆਪ ਹੀ ਉਹਨਾਂ ਗੱਲਾਂ ਤੇ ਹੁਣ ਆ ਗਿਆ, ਤਾਂ ਫਿਰ ਅੰਮ੍ਰਿਤਪਾਲ ਸਿੰਘ ਤੋਂ ਹੁਣ ਸਰਕਾਰਾਂ ਨੂੰ ਵੀ ਕੋਈ ਦਿੱਕਤ ਨਹੀਂ। ਇਹ ਕੁਝ ਲੋਕ ਇਹ ਗੱਲ ਵੀ ਬੋਲ ਰਹੇ ਨੇ। ਪਰ ਇੱਥੇ ਹੀ ਦੱਸ ਦੇਣਾ ਚਾਹਾਂਗੇ ਕਿ ਅੰਮ੍ਰਿਤਪਾਲ ਦੇ ਪਿਤਾ ਨੇ ਇਹ ਕਿਹਾ ਕਿ ਸਾਨੂੰ ਅਜੇ ਤੱਕ ਜਿਹੜਾ ਵਿਭਾਗੀ ਤੌਰ ਤੇ ਸਰਕਾਰਾਂ ਵੱਲੋਂ ਕੋਈ ਪੁਖਤਾ ਜਾਣਕਾਰੀ ਇਹਦੇ ਬਾਰੇ ਨਹੀਂ ਦਿੱਤੀ ਗਈ। ਅਸੀਂ ਮੀਡੀਆ 'ਚੋਂ ਸੁਣ ਰਹੇ ਹਾਂ ਵੀ ਉਹ ਸਹੁੰ ਚੁੱਕਣ ਆ ਰਹੇ ਆ, ਪਰ ਸਾਨੂੰ ਸੂਚਿਤ ਸਰਕਾਰ ਵੱਲੋਂ ਸਿੱਧੇ ਰੂਪ 'ਚ ਨਹੀਂ ਕੀਤਾ ਗਿਆ। ਹੁਣ ਤੱਕ ਦੀ ਜਾਣਕਾਰੀ ਇਹ ਹੈ, ਅੰਮ੍ਰਿਤਪਾਲ ਸਿੰਘ ਨੂੰ ਚਾਰ ਦਿਨਾਂ ਦੀ ਛੁੱਟੀ ਮਿਲੀ ਹੈ। ਉਹ ਜੇਲ੍ਹ ਤੋਂ ਬਾਹਰ ਆਉਣਗੇ, ਜੇਲ੍ਹ ਤੋਂ ਬਾਹਰ ਆ ਕੇ ਸਹੁੰ ਚੁੱਕਣਗੇ। ਹੁਣ ਪਾਰਲੀਮੈਂਟ ਦੇ ਵਿੱਚ ਉਹ ਅੰਮ੍ਰਿਤਪਾਲ ਜਾ ਜਾਵੇਗਾ, ਜਿਹੜੀ ਪਾਰਲੀਮੈਂਟ ਦੇ ਵਿੱਚੋਂ ਇਸ ਤਰ੍ਹਾਂ ਦੀਆਂ ਗੱਲਾਂ ਆਈਆਂ ਜਿਹੜੀਆਂ ਅੰਮ੍ਰਿਤਪਾਲ ਦੇ ਬਹੁਤ ਸਾਰਾ ਕੁਝ ਖਿਲਾਫ ਬੋਲਦੀਆਂ ਰਹੀਆਂ। ਅੱਜ ਤੋਂ ਦੋ ਦਿਨ ਪਹਿਲਾਂ ਬੀਬੀ ਹਰਸਿਮਰਤ ਬਾਦਲ ਨੇ ਵੀ ਪਾਰਲੀਮੈਂਟ ਦੇ ਵਿੱਚ ਇਹ ਆਵਾਜ਼ ਜ਼ੋਰਦਾਰ ਉਠਾਈ ਸੀ ਕਿ ਅੰਮ੍ਰਿਤਪਾਲ ਨੂੰ ਸਹੁੰ ਕਿਉਂ ਨਹੀਂ ਚੁੱਕਣ ਦੇ ਰਹੇ, ਉਹਨੇ ਗਲਤ ਕੀ ਕੀਤਾ? ਤਾਂ ਉਦੋਂ ਬੀਬੀ ਹਰਸਿਮਰਤ ਬਾਦਲ ਤੇ ਵੀ ਇਹ ਸਵਾਲ ਉੱਠੇ ਸੀ ਵੀ ਬੀਬਾ ਤੁਸੀਂ ਤਾਂ ਡਬਲ ਗੱਲ ਕਰ ਰਹੇ ਹੋ, ਵੋਟਾਂ ਦੇ ਦਿਨਾਂ 'ਚ ਤਾਂ ਤੁਸੀਂ ਅੰਮ੍ਰਿਤਪਾਲ ਦੀ ਰੱਜ ਕੇ ਵਿਰੋਧਤਾ ਕੀਤੀ, ਤੁਹਾਡੀ ਪਾਰਟੀ ਨੇ ਕੀਤੀ, ਤੁਹਾਡੇ ਪਤੀ ਦੇਵ ਸੁਖਬੀਰ ਬਾਦਲ ਸਾਹਿਬ ਨੇ ਕੀਤੀ, ਸਭ ਨੇ ਕੀਤੀ, ਤੇ ਹੁਣ ਤੁਸੀਂ ਅੰਮ੍ਰਿਤਪਾਲ ਦੇ ਹੱਕ 'ਚ ਆ ਗਏ ਹੋ। ਕੋਈ ਸਟੈਂਡ ਰੱਖੋ, ਇੱਕ ਜ਼ੁਬਾਨ ਬੋਲੋ। ਇਹ ਕਦੇ ਕੁਛ ਤੇ ਕਦੇ ਕੁਛ ਇਹ ਲੋਕ ਸਮਝਦੇ ਨੇ। ਪਰ ਉਸ ਤੋਂ ਬਾਅਦ ਅੰਮ੍ਰਿਤਪਾਲ ਦੀ ਰਿਹਾਈ ਦੀ ਜੇਲ੍ਹ ਚੋਂ ਬਾਹਰ ਆ ਕੇ ਸਹੁੰ ਚੁੱਕਣ ਦੀ ਜਿਹੜੀ ਪ੍ਰਕਿਰਿਆ ਉਹ ਜਿਹੜੀ ਆ ਉਹ ਤੁਰੀ ਹੈ ਤੇ ਇਜਾਜ਼ਤ ਮਿਲੀ ਹੈ। ਔਰ ਹੁਣ ਇਹ ਵੀ ਆਵਾਜ਼ ਉੱਠ ਰਹੀ ਹੈ ਕਿ ਅੰਮ੍ਰਿਤਪਾਲ ਨੂੰ ਰਿਹਾ ਹੀ ਕਰ ਦਿੱਤਾ ਜਾਣਾ ਚਾਹੀਦਾ ਹੈ। ਸੋ ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਦੁਬਾਰਾ ਫੇਰ ਮੈਂ ਤੁਹਾਨੂੰ ਦੱਸ ਦਿਆਂ ਕਿ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁੱਕਣ ਦੀ ਇਜਾਜ਼ਤ ਮਿਲ ਚੁੱਕੀ ਹੈ। ਚਾਰ ਦਿਨਾਂ ਦੀ ਛੁੱਟੀ ਜੇਲ੍ਹ ਤੋਂ ਬਾਹਰ ਆਉਣ ਦੀ ਮਿਲੀ ਹੈ। ਪੁਲਿਸ ਫੋਰਸ ਲੈ ਕੇ ਆਏਗੀ, ਪੁਲਿਸ ਫੋਰਸ ਛੱਡ ਕੇ ਆਏਗੀ, ਹਵਾਈ ਜਹਾਜ਼ ਰਾਹੀਂ ਸਭ ਕੁਝ ਹੋਏਗਾ। ਐਮਪੀ ਦੀ ਸਹੁੰ ਹੁਣ ਅੰਮ੍ਰਿਤਪਾਲ ਚੁੱਕਣਗੇ। ਔਰ ਇਹ ਅੰਮ੍ਰਿਤਪਾਲ ਹੋਰਾਂ ਨੇ ਦਸ ਜੂਨ ਨੂੰ ਖੁਦ ਹੀ ਸਰਕਾਰ ਨੂੰ ਇਹ ਚਿੱਠੀ ਲਿਖੀ ਸੀ ਵੀ ਮੈਂ ਪਾਰਲੀਮੈਂਟ 'ਚ ਜਾ ਕੇ ਸੰਵਿਧਾਨ ਦੀ ਐਮਪੀ ਦੀ ਸਹੁੰ ਚੁੱਕਣੀ ਚਾਹੁੰਦਾ, ਤਾਂ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਉਸ ਚਿੱਠੀ ਨੂੰ ਰੋਕਿਆ ਨਹੀਂ, ਬਲਕਿ ਇਜਾਜ਼ਤ ਦੇਣ ਦੇ ਲਈ ਅੱਗੇ ਭੇਜ ਦਿੱਤਾ ਸੀ। ਔਰ ਅੱਗੇ ਫਿਰ ਗ੍ਰਹਿ ਵਿਭਾਗ ਦੀ ਕਾਰਵਾਈ ਤੋਂ ਬਾਅਦ ਉਹ ਚਿੱਠੀ ਲੋਕ ਸਭਾ ਦੇ ਸਪੀਕਰ ਕੋਲ ਗਈ ਤੇ ਲੋਕ ਸਭਾ ਦੇ ਸਪੀਕਰ ਨੇ ਵੀ ਇਜਾਜ਼ਤ ਜਿਹੜੀ ਆ ਉਹ ਦੇ ਦਿੱਤੀ ਆ, ਗ੍ਰਹਿ ਵਿਭਾਗ ਨੇ ਵੀ ਇਜਾਜ਼ਤ ਦੇ ਦਿੱਤੀ ਆ। ਤੇ ਹੁਣ ਅੰਮ੍ਰਿਤਪਾਲ ਚਾਰ ਦਿਨਾਂ ਲਈ ਜੇਲ੍ਹ ਤੋਂ ਬਾਹਰ ਆ ਰਹੇ ਨੇ ਸਹੁੰ ਚੁੱਕਣ ਦੇ ਲਈ। ਇਹ ਜਦੋਂ ਦੇ ਅੰਮ੍ਰਿਤਪਾਲ ਜੇਲ੍ਹ ਵਿੱਚ ਗਏ, ਉਦੋਂ ਤੋਂ ਦੋ ਵਾਰ ਉਹਨਾਂ ਦੇ ਉੱਪਰ ਐਨ ਐਸ ਏ ਜਿਹੜਾ ਹੈ ਉਹ ਵਧਾ ਦਿੱਤਾ ਗਿਆ ਤੇ ਪਹਿਲੀ ਵਾਰ ਉਹ ਜੇਲ੍ਹ ਚੋਂ ਬਾਹਰ ਆ ਰਹੇ ਨੇ। ਇੱਥੇ ਇਹ ਵੀ ਦੱਸਣਾ ਲਾਜ਼ਮੀ ਹੈ ਕਿ ਹੁਣ ਜਦੋਂ ਜਿਮਣੀ ਚੋਣਾਂ ਹੋ ਰਹੀਆਂ ਨੇ ਆ ਜਿਹੜੀਆਂ ਐਮਐਲਏ ਦੀਆਂ, ਤਾਂ ਇਹਦੇ ਵਿੱਚ ਅੰਮ੍ਰਿਤਪਾਲ ਦੇ ਕਿੰਨੇ ਸਾਰੇ ਸਾਥੀਆਂ ਨੇ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ, ਜਿਨ੍ਹਾਂ ਦੇ ਵਿੱਚ ਪ੍ਰਧਾਨ ਮੰਤਰੀ ਬਾਜੇਕੇ, ਦਲਜੀਤ ਸਿੰਘ ਕਲਸੀ, ਕੁਲਵੰਤ ਸਿੰਘ ਰਾਊਕੇ, ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ ਤਿੰਨੋਂ ਹੀ ਅੰਮ੍ਰਿਤਪਾਲ ਦੇ ਨਾਲ, ਉਹਨਾਂ ਤਿੰਨਾਂ ਨੇ ਚੋਣਾਂ 'ਚ ਖੜਨ ਦਾ ਐਲਾਨ ਕੀਤਾ ਹੈ। ਪਰ ਨਾਲ ਦੀ ਨਾਲ ਅੰਮ੍ਰਿਤਪਾਲ ਹੋਰਾਂ ਦੇ ਵਕੀਲ ਰਾਜਦੇਵ ਸਿੰਘ ਖਾਲਸਾ ਨੇ ਇਹ ਕਿਹਾ ਕਿ ਇਹਨਾਂ ਦੇ ਚੋਣ ਲੜਨ ਦਾ ਫੈਸਲਾ ਅੰਮ੍ਰਿਤਪਾਲ ਦਾ ਫੈਸਲਾ ਨਹੀਂ ਹੈ। ਅੰਮ੍ਰਿਤਪਾਲ ਨੇ ਕਿਹਾ ਵੀ ਇਹਦੇ ਬਾਰੇ ਤਾਂ ਅਜੇ ਅਸੀਂ ਕੋਈ ਫੈਸਲਾ ਤੇ ਸਹਿਮਤੀ ਕੀਤੀ ਹੀ ਨਹੀਂ। ਸੋ ਉਸ ਤੋਂ ਬਾਅਦ ਅਜੇ ਸਹੀ ਜਾਣਕਾਰੀ ਨਿਕਲ ਕੇ ਬਾਹਰ ਨਹੀਂ ਆ ਸਕੀ ਕਿ ਕੀ ਅੰਮ੍ਰਿਤਪਾਲ ਇਹਨਾਂ ਸਾਥੀਆਂ ਦੇ ਚੋਣ ਲੜਨ ਨਾਲ ਸਹਿਮਤ ਹੈ ਕਿ ਨਹੀਂ ਸਹਿਮਤ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach. ਬਹੁਤ ਮਿਹਰਬਾਨੀ, ਸ਼ੁਕਰੀਆ।